ਪੁਲੀ ਤੋਂ ਆਇਆ ਬਈ ਇਹ ਮਿਸਤਰੀ। ਖੇਡਦੇ ਨੇ, ਇਹ ਤੋਂ ਬਾਅਦ ਲੜ ਵੀ ਸਕਦੇ ਨੇ। ਅੱਜ ਚੱਲਿਆ ਮਿੱਤਰੋ ਆਪਾਂ ਅੜੀਸਰ। ਜੁੱਤੇ ਜਮੇ ਕਰਾਓ। ਗੇਟ ਦੇਖੋ ਕੈਸਾ ਬਣਿਆ ਹੋਇਆ ਲੰਗਰ ਹਾਲ ਦਾ ਵੀ, ਪੂਰੇ ਆ ਲੱਗੇ ਹੋਏ ਨੇ ਉੱਤੇ ਸਟੀਲ ਦੇ। ਹੈ
ਇਹਨੇ ਨੈਕਲਸ ਵੀ ਪਾਇਆ ਹੋਇਆ।
ਕਿੱਥੇ ਦਿਖਾ ਦੇ ਫਿਰ ਮੜਾ ਜਾ। ਹਾਂ ਬਈ ਆ ਸੀ ਨੈਕਲਸ ਵੀ ਪਾਇਆ ਹੋਇਆ। ਹੋਰ ਕੀ ਪਾਇਆ?
ਇਹਦੀ ਡਰੈਸ ਵੀ ਆ ਪਿੰਕ।
ਹਾਂ ਪੱਟ ਲਈ ਪਨੀਰੀ, ਕੱਲ ਨੂੰ ਕਰ ਦਿਓਗੇ ਸ਼ੁਰੂ?
ਤਾਂ ਹੀ ਤਾਂ ਕਹਿਣਾ ਵੀ ਚਿੜੀਆਂ ਚਿੜੀਆਂ ਚੁੜੀਆਂ ਕੋਈ ਹੋਰ, ਕੋਈ ਕੁੱਤੇ ਚੱਲ।
ਕੋਈ ਕੁੱਤਾ ਬਿੱਲਾ? ਹਾਂ ਸਾਰੇ ਹੀ ਯਾਰ ਗਰਮੀਆਂ 'ਚ ਹੁਣ ਪੀਆ ਕਰਨਗੇ। ਡੋਮੇ ਬਲੌਗ ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ ਇੱਕ ਸੌ ਅਠੱਤਰਵਾਂ ਦਿਨ। ਚਲੋ ਫਿਰ ਮਿੱਤਰੋ ਕੱਖ ਕੁੱਖ ਵੜਤੇ ਆਪਾਂ, ਟੋਕਾ ਟੋਕਾ ਕਰਤਾ ਕਿ।
ਵੀ ਪਾਵਾਂਗੇ ਪਾਪਾ, ਉੱਤੇ ਚਵਾਰਾ ਵੀ ਪਾਵਾਂਗੇ।
ਅੱਛਾ ਉੱਤੇ ਚੁਬਾਰਾ ਵੀ ਪਾਉਂਗੇ। ਕੋਠੀ ਪਾ ਰਹੇ ਨੇ, ਦਿਖਾਉਣੇ ਤੁਹਾਨੂੰ। ਕਿਉਂ ਫਿਰ ਇਹ ਕੋਠੀ ਪਾ ਰਹੇ ਆ?
ਕੋਠੀ
ਅੱਛਾ ਜੀ, ਬੜੇ ਖਤਰਨਾਕ ਬੱਚੇ ਨੇ ਜੀ।
ਗੇਟ ਵੀ ਆ ਇੱਧਰ ਗੇਟ। ਹੁਣ ਸੱਤ ਪਾ ਰਹੇ ਆ।
ਗੇਟ ਕਿੱਥੋਂ ਰੱਖਿਆ ਫਿਰ? ਆ
ਔਰ
ਇਧਰੋਂ ਗੇਟ ਰੱਖਤਾ ਬਾਈ। ਆ ਵਿਚਾਲੇ ਉੱਤੇ ਕੀ ਰੱਖਦੀ ਆ ਜਿਹੜੀ ਵਿਚਾਲੇ ਇੱਟ ਹੈ?
ਇਹ ਸਪੋਰਟ ਕਰਨ ਸਪੋਰਟ ਕਰਨ ਵਾਸਤੇ।
ਹੈ ਅੱਛਾ ਥੰਮਲਾ ਥੰਮਲਾ ਲਾਤਾ। ਹਾਂ ਵੀ ਕਿਹਦੀ ਹੈ ਕੋਠੀ ਐ ਵੀ ਦੱਸੋ।
ਦੋਨਾਂ ਦੀ, ਮੈਂ ਭਰਤ ਮੈਂ ਮਿੱਟੀ ਪਾਈ ਆ ਇਹਨੂੰ।
ਸਾਂਝੀ ਹੈ? ਅੱਛਾ ਤੈਂ ਭਾਰਤ ਪਾਈ ਹੈ। ਇਹ ਫਿਰ ਮਿਸਤਰੀ ਹੈ? ਕਿੱਥੋਂ ਆਇਆ ਇਹ ਮਿਸਤਰੀ ਐ ਵੀ ਦੱਸੋ।
ਕਿੱਥੋਂ ਆਇਆ?
ਉਪਲੀ ਤੋਂ ਆਇਆ ਬਈ ਇਹ ਮਿਸਤਰੀ।
ਇੱਕ ਇੱਕ ਹੋ ਗਿਆ ਵਾ।
ਐਂ ਖੇਡਦੇ ਨੇ, ਇਹ ਤੋਂ ਬਾਅਦ ਲੜ ਵੀ ਸਕਦੇ ਨੇ। ਹੁਣ ਤਾਂ ਐਂ ਘਰ ਮਿੱਟੀ ਦਾ ਬਣਾ ਕੇ ਕਹਿਣਾ ਜਿਵੇਂ ਖੇਡਦੇ ਜਵਾਕ ਹੈ।
ਵਿੱਚ ਟਰੱਕ ਖੜਾ।
ਵਿੱਚ ਟਰੱਕ ਵੀ ਖੜਾ ਭਾਈ ਓਏ, ਦੇਖ ਲਓ ਫੇਰ ਕਹੋਗੇ ਦੱਸਿਆ ਨਹੀਂ। ਕੋਠੀ ਬਹੁਤ ਤਗੜੀ ਪਾਈ ਹੈ ਯਾਰ, ਪੂਰੀ ਸਿਰੇ ਹੀ ਪਾਈ ਹੈ
ਭਾਈ ਇਹਨੇ ਆਈਟਮ ਮੈਂ ਲੈ ਕੇ ਆਇਆ, ਮਿੱਟੀ ਵੀ ਮੈਂ ਲਈ ਆਇਆ।
ਆ, ਪੂਰੀ ਓਕੇ ਰਿਪੋਰਟ ਹੈ ਜਮਾ।
ਐਂ ਕਰਦੇ ਆ ਕਿਹੜੇ ਦੇ ਅੰਦਰ।
ਸਾਹਿਬ ਕਹਿੰਦਾ ਅਸੀਂ ਸਿੱਧੂ ਆ ਮੂਸੇ ਵਾਲੇ ਦੇ ਫੈਨ ਆ, ਕਰਮਨ ਕਹਿੰਦਾ ਅਸੀਂ ਮਾਨ ਆ, ਫਿਰ ਬੱਬੂ ਮਾਨ ਦੇ ਫੈਨ ਆ। ਤਾਂ ਚੜਾਈ ਜੀ ਕਰੀ ਜਾਂਦਾ ਉਹ ਤਾਂ, ਐਂ ਜੇ ਤੁਰਨ ਲੱਗ ਗਿਆ ਚੌੜਾ ਜਿਹਾ ਹੋ ਕੇ। ਆ ਦੇ
ਦੱਸ ਇਹਦਾ ਮੂਸੇ ਵਾਲਾ ਮੰਨਦਾ ਯਾਰ, ਇਹ ਮੂਸੇ ਵਾਲੇ ਨੂੰ ਮੰਨਦਾ
ਹਾਂ ਤੂੰ ਯਾਰ ਤੂੰ ਕਿਹਨੂੰ ਮੰਨਦਾ ਫਿਰ?
ਵੀ ਬੱਬੂ।
ਹਾਏ ਹਾਏ ਓਏ,
ਹਾਂ, ਬੱਬੂ ਦੇ ਗੀਤ ਦਾ ਲਈ ਫੈਨ ਬਣਿਆ ਬੈਠਾ।
ਕਹਿੰਦਾ ਬੱਬੂ ਮਾਨ ਦੇ ਗੀਤ ਉਹ ਬੇਇੱਜ਼ਤੀ ਕਰਦਾ, ਉਹ ਕਹਿੰਦਾ ਗੀਤ ਆਉਂਦੇ ਨਹੀਂ, ਫੈਨ ਬਣਿਆ ਫਿਰਦਾ, ਆਉਂਦੇ ਨੇ ਇਹਨੂੰ
ਜੇ ਹੱਥ ਬਾਰਾਂ ਫੋੜ
ਨਾ। ਅੱਜ ਚੱਲਿਆ ਮਿੱਤਰੋ ਆਪਾਂ ਅੜੀਸਰ, ਨਾਲੇ ਭੈਣ ਵਰਗੇ ਆਏ ਸੀ, ਨਾਲੇ ਜਵਾਕਾਂ ਨੂੰ ਕਢਾ ਲਿਆਉਣੇ ਗੇੜਾ, ਫਿਰ ਜੀਰੀ ਜੂਰੀ ਚੱਲ ਜਾਏਂਗੇ ਬਈ। ਅੱਜ ਅੜੀਸਰ ਜਾ ਕੇ ਆਉਣੇ, ਮੱਥਾ ਟੇਕ ਕੇ ਆਉਣੇ ਬਾਬੇ ਦੇ।
ਚਲੋ ਮਿੱਤਰੋ, ਫਿਰ ਜਿਪਸੀ ਲੈ ਕੇ ਚੱਲਾਂਗੇ ਅੱਜ। ਚਲੋ ਬਾਈ, ਤਿਆਰ ਨੇ ਸਾਡੀਆਂ ਬੁੜੀਆਂ, ਮਾਸੀ, ਮੰਗੋ ਐਂਡ ਰਾਜਵੰਦਰ। ਅਵਨੀਤੀ ਤੇ ਫਿਰ ਮਨਰਾਜ ਤਾਂ ਮੂਹਰੇ ਬੈਠੂਗਾ ਨਾ, ਅਵਨੀਤੀ ਨੂੰ ਤਾਂ ਫਿਰ ਮੂਹਰੇ ਬਿਠਾਵਾਂਗੇ ਆ, ਦੂਜਿਆਂ ਨੂੰ ਪਿੱਛੇ।
ਕਿਵੇਂ ਆ?
ਐਂ ਬੰਨ ਲਓ ਇਹਨੂੰ, ਐਂ ਬੰਨ ਲਓ ਇੱਥੇ। ਹਾਂ ਅਵਨੀਤੀ, ਕਿੱਥੇ ਚੱਲੇ ਆ?
ਕਿਵੇਂ ਆ? ਠੀਕ ਆ।
ਕਿੱਥੇ? ਅੜੀਸਰ ਚੱਲੇ। ਹਾਂ ਵੀ ਬੱਚਿਓ, ਕਿੱਥੇ ਚੱਲੇ ਆ?
ਅੜੀ ਸਰ।
ਅੜੀਸਰ। ਹੰਡਿਆਏ ਆ ਗਏ ਬਾਈ, ਆ ਗਏ ਮਿੱਤਰੋ ਅੜੀਸਰ ਪਹੁੰਚ ਚੁੱਕੇ ਆ। ਇਕੱਠ ਬਹੁਤ ਆ। ਆਹ ਦੁਕਾਨਾਂ ਜੀ, ਅੱਗੇ ਤਾਂ ਬਾਹਲਾ ਹੁੰਦਾ ਸੀ, ਇੰਨਾ ਨਹੀਂ ਹੈਗਾ ਉਸ ਹਿਸਾਬ ਤੇ। ਹਾਂ, ਕਿੱਥੇ ਜੇ ਖੜਾਵਾਂਗੇ ਗੱਡੀ ਫਿਰ? ਸਾਹਮਣੇ ਖੜਾਵਾਂਗੇ, ਉਹ ਉਧਰ ਹੀ ਖੜਾਵਾਂਗੇ, ਪਰਲੇ ਪਾਸੇ ਵੀ ਹੈਗਾ ਰਾਜਾ। ਆ ਆ ਗਿਆ ਗੇਟ ਬਾਈ,
ਨਾਲ ਜੀ ਅੜੀ ਸਰ।
ਆ ਗਏ ਜੀ ਅੜੀਸਰ। ਦੇਖੋ
ਪੈਲ ਬਜਾਣਗੇ।
ਆ ਗਈ ਭਾਈ ਸਾਡੀ ਸਾਰੀ ਬੱਚਾ ਪਾਰਟੀ।
ਕਿੱਧਰ ਰਹਿਣਾ? ਕੱਲੀ ਬੱਬੂ ਬੱਬੂ ਬਾੜ ਬੱਬੂ ਮਾਨ ਬਾਬਾ ਸਿੱਧੂ ਮੂਸੇਵਾਲੇ ਨੂੰ ਫੈਨ ਨਚਾਉਣ ਲਾਤੇ ਸੀ।
ਹੋਰ ਲਾਤੇ ਸੀ ਬਾਈ ਸਿੱਧੂ ਮੂਸੇ ਵਾਲੇ ਫੈਨ ਨੱਚਣ ਕਰਮਨ ਨੇ, ਇੱਕ ਫੈਨ ਤਾਂ ਲੱਗ ਗਈ ਸੀ ਨੱਚਣ।
ਕੀ ਰਹਿ ਗਿਆ ਸੀ।
ਚਲੋ ਬਾਈ,
ਆਪਾਂ ਟੱਕਰ ਦੇ ਫੈਨ ਆ।
ਫਿਰ ਲਿਆ ਜੀ ਭੋਗ ਤੇ ਇੱਕ ਲੱਡੂਆਂ ਦਾ ਡੱਬਾ ਜਿਹਾ ਲੈਣਾ ਸੀ, ਉਹ ਲੈ ਲਿਆ। ਆ ਗਏ ਬਾਈ, ਆ ਗੇਟ ਆ ਪਿੱਪਲ ਦੇ ਇੱਧਰ ਹੀ ਸਾਈਡ ਆ। ਜੁੱਤੇ ਜਮੇ ਕਰਾਓ, ਜੋੜਾ ਘਰ। ਫਿਰ ਕਰਾਏ ਮਿੱਤਰੋ ਆਪਾਂ ਜੋੜੇ ਜਮਾ। ਕਿ ਉਧਰ ਪਰਚੀ ਜਾਂਦੇ ਨੇ, ਉੱਥੋਂ ਲੈਂਦੇ ਨੇ ਦੇਗ। ਦੇਖ ਲਓ ਜੀ, ਇਧਰੋਂ ਪਰਚੀ ਕੱਟਦੇ ਨੇ ਆਹ ਲਾਈਨ 'ਚ, ਉਧਰੋਂ ਦੇਖ ਦਿੰਦੇ ਨੇ ਭਾਈ। ਆਹ ਖੜੇ ਨੇ ਜਵਾਕ ਸਾਡੇ।
ਮੂਸੇ ਵਾਲੇ।
ਕਿਵੇਂ? ਨਾ ਨਾ, ਇਹਦੇ ਕੀ ਚੱਕਰ ਆ? ਪਾਰਟੀਆਂ 'ਚ ਦਿੰਦੇ ਨੇ ਇਹਦੇ।
ਜਿੰਨੇ ਦੀ ਕਰਾ ਉਹਨੇ ਦੀ ਹੁੰਦੀ ਹੈ।
ਕਿੰਨੇ ਦੀ ਕਰਾਤੀ? ਤਾਂ ਵਧੀਆ ਫਿਰ। ਇਹ ਚ ਬਾਟੀਆਂ 'ਚ ਦਿੰਦੇ ਨੇ। ਪਹਿਲਾਂ ਮਿੱਤਰੋ ਜਦੋਂ ਅਸੀਂ ਇੱਥੇ ਆਉਣ ਆਉਣ ਲੱਗੇ, ਇੱਥੇ ਤੱਕ ਤਾਂ ਊਂ ਹੀ ਭੀੜ ਹੀ ਹੁੰਦੀ ਸੀ। ਜਿੱਥੇ ਆ ਪੈਰ ਜੇ ਧੋਤੇ ਨੇ, ਇੱਥੇ ਤਾਂ ਮਸਾਂ ਵਾਰੀ ਆਉਂਦੀ ਸੀ। ਆ ਪੈਰ ਧੋਣ ਜਿੱਤੇ ਐਂ ਹੁੰਦਾ ਵੀ ਫਿਰ ਤਾਂ ਨੇੜੇ ਹੀ ਰਹਿ ਗਿਆ। ਹੁਣ ਭੀੜ ਬਹੁਤ ਘੱਟ ਗਈ ਬਾਈ, ਇਕੱਠ ਘੱਟ ਗਿਆ। ਅੱਜ ਅੜੀਸਰ ਜੀ ਦਰਬਾਰ 'ਚ ਢਾਡੀ ਵੀ ਚੱਲਦੇ ਸੀ, ਉਹ ਸੁਣਾਉਂਦੇ ਸੀ ਬਾਰਾਂ ਬਾਰਾਂ ਲਾ ਲਓ, ਆ ਕਥਾ ਲਾ ਲਓ, ਕੀਰਤਨ ਲਾ ਲਓ।
ਚਲੋ ਵੀ ਫਿਰ ਕਰਿਆ ਜੀ ਸਰੋਵਰ 'ਚ ਇਸ਼ਨਾਨ ਆਪਾਂ। ਡਰਦਾ ਕਿਉਂ ਆ ਯਾਰ? ਕਰਮਨ ਤਾਂ ਛਾਲ ਮਾਰ ਕੇ ਵਿੱਚ, ਐ ਨਹੀਂ ਪਤਾ ਉੱਥੇ ਚੁੰਬੀ ਵੀ ਲਾ ਦਿੰਦਾ ਹੁੰਦਾ ਤਾਂ। ਉਹ ਤਿਲਕਣਾ ਨਾ ਵਿੱਚ ਨਾ ਪੁੱਤ, ਬਸ ਬਸ ਆ ਜਾਓ। ਦੇਗ ਵੀ ਹੁਣ ਅੱਗੇ ਦੇਣ ਲੱਗੇ। ਪਹਿਲਾਂ ਤਾਂ ਉੱਥੇ ਮਤਲਬ ਕਿ ਜਦੋਂ ਗੇਟ ਚੋਂ ਨਿਕਲਦੇ ਆਪਾਂ ਮੱਥਾ ਟੇਕ ਕੇ ਉੱਥੇ ਦੇ ਦਿੰਦੇ ਸੀ। ਹੁਣ ਇੱਥੇ ਜਿੱਥੇ ਪਹਿਲਾਂ ਲੰਗਰ ਹੁੰਦਾ ਸੀ, ਇੱਥੇ ਲੱਗ ਗਏ ਜੀ ਦੇਗ ਵੀ ਦੇਣ। ਹਾਂ ਬਈ ਲੰਗਰ ਹਾਲ, ਹੁਣ ਪ੍ਰਸਾਦੇ ਛਕਾਂਗੇ। ਖਾਓਗੇ ਫਿਰ ਰੋਟੀ? ਉਹਦੀ ਕਹਿੰਦੇ ਨੇ ਜੈਸ। ਆ ਜਾਓ ਫਿਰ। ਦੇਖੋ ਇਹ ਛੋਟੇ ਜਿਹਾ ਜਵਾਕ ਸੇਵਾ ਕਰਦਾ, ਤੁਹਾਡੇ ਨਾਲੋਂ ਨਿੱਕਾ ਹੈਗਾ।
ਉਹ ਤਾਂ ਅਸੀਂ ਵੀ ਗੁਰਦੁਆਰੇ ਸੇਵਾ ਕਰਦੇ ਆ।
ਹੈਂ?
ਉਹ ਤਾਂ ਅਸੀਂ ਵੀ ਗੁਰਦੁਆਰੇ ਸੇਵਾ ਕਰਦੇ ਆ।
ਕਰਦੇ ਹੋ? ਅੱਛਾ, ਤੂੰ ਕਰਦਾ ਦੇਖ ਤੇਰੇ ਜਿੱਡਾ ਕਰਮਣਾ।
ਮੈਂ ਵੀ ਕਰਦਾ।
ਫਿਰ ਲੰਗਰ ਚ ਛਕੇ ਪ੍ਰਸਾਦੇ ਜੀ, ਪ੍ਰਸਾਦੇ ਛਕ ਕੇ ਮੈਂ ਕਿਹਾ ਚਾਹ ਵੀ ਪੀਵਾਂਗੇ। ਫਿਰ ਪੀਤੀ ਮਿੱਤਰੋ ਚਾਹ ਲੰਗਰ ਚੋਂ। ਇੱਧਰ ਚਾਹ ਦਾ ਲੰਗਰ ਆ, ਇੱਧਰ ਪ੍ਰਸਾਦਿਆਂ ਦਾ। ਗੇਟ ਦੇਖੋ ਕੈਸਾ ਬਣਿਆ ਹੋਇਆ ਲੰਗਰ ਹਾਲ ਦਾ ਵੀ, ਪੂਰੇ ਆ ਲੱਗੇ ਹੋਏ ਨੇ ਉੱਤੇ ਸਟੀਲ ਦੇ। ਇੱਧਰ ਵੀ ਆਈਆਂ ਦਰਵਾਜ਼ੇ ਜੇ ਟਾਈਪ ਬਣਿਆ ਹੋਇਆ ਇਹ ਵੱਡੇ, ਜਿਵੇਂ ਵੱਡੇ ਨਹੀਂ ਹੁੰਦੇ ਗੇਟ ਜੇ। ਉਹ ਬਾਕੇ ਖੋਲੋ ਹੱਥ, ਚਲੋ ਫਿਰ।
ਇਹ ਚਾਹੇ ਸੱਟ ਵੱਜੀ ਉਦੋਂ ਫਿਰ ਇਹ ਉੱਥੇ ਧਰਨ ਲੱਗ ਗਈ। ਤਾਂ ਕੋਈ ਨਹੀਂ ਵੱਜੀ ਇਹਦੇ।
ਉਹਦੇ ਤੇਲ ਜਾ ਕੇ ਹੋ ਜਾ ਵੀ ਲਾ ਲਓ, ਉਹ ਤਾਂ ਉਹ ਇੱਕ ਸਮਾਜ ਹੀ ਆ।
ਇਹ ਪੈਸੇ ਦੇਖਣੇ ਆ, ਤੁਸੀਂ ਪੈਸੇ ਦੇਖਣੇ ਆ।
ਇਹ ਮਾਨ ਬਾਬਾ ਭਗਤ ਸਿੰਘ। ਇੱਥੇ ਘਿਓ ਦਾ ਮੱਥਾ ਜਿਹਾ ਟੇਕਦੇ ਆ ਬਾਈ, ਇੱਧਰ ਜੋਤ ਲਾਉਂਦੇ ਆ। ਆ ਆ ਗਏ ਗੇਟ ਬਾਹਰੇ, ਟੇਕਿਆ ਮੱਥਾ, ਟੇਕ ਗਏ ਵੀਰੇ ਮੱਥਾ ਟੇਕ ਗਏ ਬਾਈ, ਕਹਿ ਗਏ ਅਲਵਿਦਾ। ਹਾਂ ਵੀ ਖਾਓਗੇ ਆਈਸਕ੍ਰੀਮ?
ਮਨੀਤੀ ਦਾ ਪਰਸ।
ਖਾਓਗੇ ਆਈਸਕ੍ਰੀਮ? ਪਹਿਲਾਂ ਇਹ ਦੱਸ। ਕਿਹਾ ਬਾਈ ਬਾਈ ਨੂੰ ਫਿਰ ਆਈਸਕ੍ਰੀਮ ਖਾਣੀ ਹੈ ਕਹਿੰਦੇ, ਮੈਂ ਆਈਸਕ੍ਰੀਮ ਵੀ ਖਵਾ ਦਿੰਦੇ ਆ। ਉਧਰ ਸਾਡੇ ਸ਼ਾਪਿੰਗ ਕਰਦੇ ਫਿਰਦੇ ਨੇ ਬੱਚੇ, ਬਾਉਲ ਲੈਣੀ ਆ ਉਹ ਕਹਿੰਦੇ।
ਮਿੱਟੀ ਆ ਤਾਂ ਦਿਖਾ ਦੇ ਤੇਰੀ ਡੋਲ,
ਇੱਥੇ ਹੀ ਰਹੋ ਸਾਡੇ ਕੋਲ, ਕੀ ਲੈਣ ਜਾਣਾ ਹੈ।
ਦੇਖਾ ਕਿੰਨੀ ਸੋਹਣੀ ਆ। ਸਹੀ ਗੱਲ ਆ, ਉਹ ਸੌਂਦੀ ਵੀ ਅੱਖਾਂ ਵੀ ਬੰਦ ਕਰਦੀ ਐ ਪੈ ਕੇ ਐ ਖੋਲਦੀ ਐ, ਸੋਹਣੀ ਆ। ਚਲੋ ਵੀ
ਇਹਦੇ ਕੋਲੇ ਨੈਕਲਸ ਵੀ ਪਾਇਆ ਹੋਇਆ ਇਹਦਾ, ਇਹਦਾ ਨੈਕਲਸ ਵੀ ਪਾਇਆ ਹੋਇਆ।
ਹੈਂ ਕਿੱਥੇ ਦਿਖਾ ਦੇ ਫਿਰ ਮਾੜਾ ਜਿਹਾ। ਹਾਂ ਬਈ, ਆਹ ਸੀ ਨੈਕਲਸ ਵੀ ਪਾਇਆ ਵਾ। ਹੋਰ ਕੀ ਪਾਇਆ?
ਇਹਦੀ ਡਰੈਸ ਵੀ ਆ ਪਿੰਕ,
ਮੇਰੀ ਡਰੈਸ ਵੀ ਹੈ ਪਿੰਕ, ਬਨੀਤੀ ਕਹਿੰਦੀ ਉਹ ਟੋਪੀ ਤੇ ਵੀ ਉਹ ਲੱਗਿਆ,
ਨਾਲੇ ਟੋਪੀ ਵੀ ਆ। ਮੇਰੇ ਵਾਲ ਆ ਬੱਟ।
ਓਏ ਓਏ ਗਲਾ ਬੂਟ ਲਿਆ ਹੋਇਆ।
ਇਹਦੇ
ਉਹ ਪਾ ਦੂਗੀ।
ਇਹਦਾ ਬੂਟ ਘਰੇ ਜਾ ਕੇ ਪਾਉਂਗੀ।
ਮੈਂ ਤੇਰੇ ਵਾਲ ਪੱਟੂਗਾ।
ਚਲੋ ਬਈ ਪਹੁੰਚ ਗਏ ਜੀ ਆਪਾਂ ਆਪਣੀ ਜਿਪਸੀ ਕੋਲੇ। ਇੱਥੇ ਖੜਾ ਕੇ ਗਏ ਸੀ, ਪਾਰਕਿੰਗ 'ਚ ਨਹੀਂ ਲਾਈ, ਇੱਧਰ ਹੀ ਲਾਤੀ ਸੀ। ਹੁਣ ਚਲੋ ਵੀ ਚਲੋ, ਹੁਣ ਗਾਣੇ ਕਿਹੜੇ ਚੱਲਣਗੇ?
ਆਪਣੀ ਖੁੱਲਣੀ ਬੱਬੂ ਮਾਨ
ਹਾਏ ਹਾਏ,
ਅੱਜ ਦਾ ਪਤਾ ਲੱਗੂ।
ਇਹ ਅੱਜ ਸਵੇਰ ਦੇ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਕਰੀ ਜਾਂਦੇ ਨੇ ਤੜਕੇ ਦੇ।
ਨਚਾਵਾਂਗੇ।
ਤੇ ਕੇ ਮੱਥਾ ਜੀ ਨੱਚੀ ਕਰਦਾ ਕਰਦੇ ਨੱਚੀ ਓਏ ਨੱਚੀ ਕਰ। ਆ ਗਏ ਮਿੱਤਰੋ, ਚੱਕੋ ਬਾਈ, ਪਹੁੰਚ ਗਏ ਘਰੇ। ਮੱਕੀ ਇੱਧਰ ਤਾਂ ਹੋ ਗਈ ਸੀ ਮਿੱਤਰੋ, ਇੱਧਰ ਨਹੀਂ, ਜਿੱਥੇ ਪਾਣੀ ਖੜ ਗਿਆ ਉੱਥੇ ਤਾਂ ਗਲ ਗਈ ਬਸ, ਦੁਬਾਰੇ ਬੀਜਣੀ ਪਊ। ਚੱਕ ਬਾਈ, ਇਹ ਹੈ ਜੱਟ ਲਾਈਫ ਸਾਡੀ। ਮੈਂ ਇੱਥੇ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ ਕੀ ਨਹੀਂ। ਹੂੰ ਮੀਂਹ ਜਿਹਾ ਪੈ ਗਿਆ ਜਿਹਦੇ ਕਰਕੇ ਐਂ ਤਾਂ ਵਿੱਚ ਤਾਂ ਹੋ ਗਈ ਸੀ, ਜਿਵੇਂ ਆਹ ਖੁੱਡਾਂ ਜਿਹੀਆਂ 'ਚ। ਠੀਕ ਹੈ, ਗਿਆ ਇੱਧਰ ਗਈ ਬਸ, ਇਹੀ ਕਹਾਣੀ ਹੈ। ਬੀਜ ਲਿਆਈਏ ਦੁਬਾਰੇ, ਕੱਢਦੇ ਹਾਂ ਖੁੱਡ ਕੱਲ੍ਹ ਨੂੰ। ਕਾਹਨੂੰ ਵੱਧ ਡਿੱਗ ਗਿਆ ਨਾ ਉਹਦੇ ਮੀਂਹ, ਜਿਹੜਾ ਵੱਧ ਡਿੱਗ ਗਿਆ ਤਾਂ ਕਰਕੇ ਬਸ ਹੁਕਮ 'ਚ ਹੀ ਹੋ ਰਿਹਾ ਉਹਦੇ ਜੋ ਹੋ ਰਿਹਾ। ਜਾਂ ਛੋਟੀਆਂ ਗੱਲਾਂ ਨੇ।
ਸਾਨੂੰ ਉਹ ਕਹਿੰਦਾ ਅਸੀਂ ਆਵਾਂ ਘਰ ਘਰ।
ਹੁਣ ਚੱਲੇ ਆ ਜੀ ਮੈਂ ਤੇ ਮੰਨਾ ਡੀਜ਼ਲ ਜਾ ਲੈਣ। ਇੰਨੀ ਜੀ ਤਾਂ ਦਿਖਾ ਦੇ ਮਾੜੀ ਜੀ, ਪਤਾ ਲੱਗ ਜਾਂਦਾ ਇਹਨੇ ਨਾਲ। ਆਹ ਦੇਖੋ ਜੀ, ਵੱਡੀ ਆ ਪੰਜਾਹ ਲੀਟਰ ਵਾਲੀ। ਕੱਲ ਨੂੰ ਫਿਰ ਸਾਡੇ ਉਹ ਆਉਣੀ ਆ ਨਾ, ਮਿੱਟੀ ਜਿਹੇ ਦੇ ਗੇੜੇ ਲਾਉਣੇ ਨੇ। ਫਿਰ ਪਹੁੰਚੇ ਪੈਟਰੋਲ ਪੰਪ ਤੇ, ਪਵਾਇਆ ਡੀਜ਼ਲ ਮਿੱਤਰੋ।
ਕਿੰਨੇ ਦਿਨ ਲੱਗ ਜਾਂਦੀ ਦੱਸੀ ਮਿੱਟੀ।
ਆ ਜਾ ਚੱਕ ਲਿਆ ਮੰਨੇ ਯਾਰ, ਪਾਈ ਦੀ। ਹਾਂ ਪੱਟ ਲਈ ਪਨੀਰੀ, ਕੱਲ ਨੂੰ ਕਰ ਦਿਓਗੇ ਸ਼ੁਰੂ? ਆ ਗਏ ਭਈਆ ਲੋਕ, ਕਰਤਾ ਕੰਮ ਬਈ ਇਹਨਾਂ ਦਾ ਵੀ ਪੂਰਾ। ਆ ਗਏ ਭਈਆ ਲੋਕ, ਜੀਰੀ ਲਾ ਕੇ ਲਾਉਣ ਮਿੱਤਰੋ।
ਫੁੱਫੜ ਨੇ ਚੀਜ਼ੀਆਂ ਦੇਖ ਦੇਖ ਚੀਜ਼ੀਆਂ ਫੁੱਫੜ ਨੇ। ਉਹ ਜੂਸ ਦੀ ਬੋਤਲ ਆ, ਠੀਕ ਹੈ, ਉਹ ਜੂਸ ਦੀ ਬੋਤਲ ਆ ਸਾਹਿਬ।
ਆ ਗਏ ਜੂਸ ਆ।
ਇਹਦਾ ਦੁਪਹਿਰੇ ਪੀ ਲਿਓ ਯਾਰ, ਆਹ ਤਾਂ ਆਥਣੇ ਦਾ ਕੀ ਫਾਇਦਾ।
ਆ ਜੂਸ ਨਹੀਂ ਹੈਗਾ, ਇਹ ਚ ਜੂਸ ਥੋੜੀ ਹੁੰਦਾ ਆਂਦਾ। ਇਹ ਜੂਸ ਨਹੀਂ ਹੈਗਾ, ਜੂਸ ਨਹੀਂ ਕਰ ਦੇਂਗਾ ਲਾ।
ਲੈ ਸ਼ਰਤ ਲਾ ਲਾ, ਹੁਣੀ ਚੈੱਕ ਕਰਾ ਦਿੰਦਾ ਤੈਨੂੰ।
ਇਹ ਕੀ ਆ?
ਖੀਰੇ ਨਾਲ ਖਾਵਾਂ ਰੋਟੀ, ਫੁੱਫੜ ਕੋਲੇ ਆਇਆ, ਖੀਰੇ ਨਾਲ ਹੀ ਖਵਾਉਂ ਮੈਂ ਤਾਂ।
ਮੈਂ ਵੀ ਪੀਉਂਗੀ।
ਭਰਤਾ ਆ ਇਹ ਵੀ, ਉਹ ਦੂਜਾ ਵੀ ਭਰਿਆ ਖੜਾ, ਬਸ ਲੱਗ ਜਾਣਗੇ ਤਾਂ ਕੱਲ ਤੋਂ। ਕਰਦੀ ਬਾਈ ਇਹਨਾਂ ਨੇ ਸ਼ੁਰੂਆਤ। ਤੁਹਾਨੂੰ ਦੇਖੇ ਤਾਂ ਹੈਗੇ ਨੇ ਭਈਏ ਸੱਟਣ ਗਿਆ ਰੁੱਟ ਟਰੈਕਟਰ ਤੇ ਭਰਿਆ ਖੜਾ ਵਾਹਣ ਬਸ। ਹੋਰ ਦੱਸੋ ਕੌਣ ਕੌਣ ਲੱਗ ਗਿਆ? ਗੇੜ ਦੇ ਗੇੜ ਦੇ ਦੇਖੋ।
ਮੈਂ ਚਿੜੀਆਂ ਚੁੜੀਆਂ ਪੀ ਲਿਆ ਕਰਨਗੀਆਂ ਵਿਚਾਰੀਆਂ।
ਹੋਰ ਉਹ ਵਧੀਆ ਗੱਲ ਆ ਯਾਰ, ਇਹ ਸਹੀ ਗੱਲ ਆ। ਇਹ ਤਾਂ ਖੇਡ ਜੀ ਕਰਾਈ ਵੀ ਉਹ ਕਹਿੰਦਾ ਜੀ ਤਾਈਓ ਆ ਵੀ ਵਧੀਆ ਇੱਥੇ ਕੋਈ ਕੁੱਤਾ ਬਿੱਲਾ,
ਤਾਂ ਹੀ ਤਾਂ ਹੀ ਤਾਂ ਕਹਿਣਾ ਵੀ ਚਿੜੀਆਂ ਚਿੜੀਆਂ ਚੁੜੀਆਂ ਕੋਈ ਹੋਰ ਕੋਈ ਕੁੱਤੇ ਚੱਲ
ਹਾਂ ਸਾਰੇ ਹੀ ਯਾਰ ਗਰਮੀਆਂ 'ਚ ਹੁਣ ਪੀਆ ਕਰਨਗੇ, ਠੀਕ ਹੈ ਨਾ।
ਹੋਰ।
ਉਹ ਯਾਰ ਮੈਂ ਬਾਈ ਦਰਸ਼ਕਾਂ ਨੂੰ ਵੀ ਅਪੀਲ ਕਰਦਾ ਯਾਰ ਵੀ ਹੁਣ ਆਪਦੇ ਕੋਠਿਆਂ ਤੇ ਬਾਈ ਉਹ ਭਰ ਕੇ ਧਰਨ ਲੱਗ ਜਾਓ। ਕੋਈ ਭਾਂਡੇ ਸਾਡੇ ਵੀ ਲੱਗਿਆ ਹੋਇਆ ਇੱਕ ਦਿਖਾਊਂਗਾ ਕੋਠੇ ਤੇ, ਅਸੀਂ ਉਹ 'ਚ ਟੂਟੀ ਛੱਡ ਦਿੰਦੇ ਆ, ਭਰ ਜਾਣਾ, ਕਬੂਤਰ ਕਬਾਤਰ ਪੀ ਲੈਂਦੇ ਨੇ ਯਾਰ। ਗਰਮੀਆਂ ਆ ਗਈਆਂ, ਪੁੰਨੀ ਐ। ਚੱਕੋ ਟਟੀਰੀਆਂ, ਟਟੀਰੀ ਦਰਖਤ ਤੇ ਨਹੀਂ ਬਹਿੰਦੀ ਕਹਿੰਦੇ। ਉਹ ਨਹੀਂ ਕਹਿੰਦਾ ਹੁੰਦਾ ਲਾ ਵੀਰ, ਉਹ ਕਹਿੰਦਾ ਮੋਰਨੀ ਇਹ ਪਹਿਲਾਂ ਪਾ ਦਿਆ ਨਹੀਂ, ਉਹ ਕਹਿੰਦਾ ਮੋਰਨੀ ਕਦੇ ਪਹਿਲਾਂ ਨਹੀਂ ਪਾਉਂਦੀ, ਟਟੀਰੀ ਨਹੀਂ ਬਹਿੰਦੀ ਦਰਖਤ ਤੇ, ਪਤਾ ਨਹੀਂ।